ਗੁਰਦਾਸਪੁਰ ਦੇ ਕਸਬਾ ਤਾਰੀਵਾਲ ਦੇ ਵਿੱਚ 12 ਕੁੱਤਿਆਂ ਦੇ ਕਾਰਨ ਲੋਕਾਂ ਦੇ ਵਿੱਚ دہشت ਬਣੀ ਹੋਈ ਹੈ। ਤਾਜ਼ਾ ਮਾਮਲਾ ਤਾਰੀਵਾਲ ਗਾਂਧੀ ਗਰਾਊਂਡ ਤੋਂ ਸਾਹਮਣੇ ਆਇਆ ਜਿੱਥੇ ਗਾਂਧੀ ਗਰਾਊਂਡ ਦੇ ਵਿੱਚ ਇੱਕ ਸਰਕਾਰੀ ਸਕੂਲ ਉਸ ਦੇ ਨਾਲ ਹੀ ਮੰਦਿਰ ਵੀ ਹੈ ਜਦ ਲੋਕ ਮੰਦਿਰ ਦੇ ਵਿੱਚ ਨਤਮਸਤ ਹੋਣ ਜਾਂਦੇ ਨੇ ਤਾਂ ਬੱਚੇ ਸਕੂਲ ਦੇ ਵਿੱਚ ਵੀ ਜਾਂਦੇ ਨੇ ਤਾਂ ਉਸੇ ਦਰਮਿਆਨ ਹੀ ਕੁੱਤਿਆਂ ਦੇ ਝੁੰਡ ਦੇ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਜਿਸ ਨਾਲ ਕਿ ਬੱਚੇ ਤੇ ਲੋਕ ਜ਼ਖਮੀ ਹੋ ਜਾਂਦੇ ਨੇ ਇਸੇ ਮਾਮਲੇ ਨੂੰ ਲੈ ਕੇ ਸਮਾਜ ਸੇਵੀ ਆਗੂ ਮੁਖਵੰਤ ਸਿੰਘ 나ਗੀ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਗਾਂਦੀ ਗਰਾਊਂਡ ਦੇ ਵਿੱਚ ਸੈਰ ਕਰ ਰਿਹਾ ਸੀ ਤਾਂ ਵਾਰਾ ਕੁੱਤਿਆਂ ਦੇ ਝੁੰਡ ਨੇ ਉਹਨਾਂ ਨੂੰ ਘੇਰ ਲਿਆ ਤੇ ਉਹਨਾਂ ਦੇ ਸਰੀਰ ਉੱਪਰ ਕਈ ਜਗ੍ਹਾ ਤੇ ਜ਼ਖਮ ਕਰ ਦਿੱਤੇ ਨੇ ਉਹਨਾਂ ਦੇ ਵੱਲੋਂ ਰੋਲਾ ਪਾਉਂਦੇ ਰਹਾਂਗੀਰਾ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਛੁਡਾਇਆ ਗਿਆ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਾਬਕਾ ਨਗਰ ਕੌਂਸਲ ਪ੍ਰਧਾਨ ਸੁਦੀਸ਼ ਸ਼ਰਮਾ ਦਾ ਕਹਿਣਾ ਹੈ ਕਿ ਤਾਰੀਵਾਲ ਦੀ ਗਾਂਦੀ ਗਰਾਊਂਡ ਦੇ ਵਿੱਚ ਵਾਰਾ ਕੁੱਤਿਆਂ ਦੀ دہشت ਬਣੀ ਹੋਈ ਹੈ ਇਹਨਾਂ ਦਾ ਸ਼ਿਕਾਰ ਮੁਹੱਲੇ ਦੇ ਕਈ ਵਾਸੀ ਨੇ ਜੇ ਨਾਲ-ਨਾਲ ਸਕੂਲ ਦੇ ਵਿੱਚ ਪੜ੍ਹਦੇ ਬੱਚੇ ਤੇ ਸਟਾਫ ਦੀ ਵੀ ਗੱਲ ਕਰੀਏ ਤਾਂ ਉਹ ਵੀ ਆਏ ਦੇ ਨਹੀਂ ਅਜੇ ਹਾਦਸਿਆ ਦਾ ਸ਼ਿਕਾਰ ਹੁੰਦੇ ਰਹਿੰਦੇ ਨੇ ਪਰ ਦੁੱਖ ਦੀ ਗੱਲ ਹੈ ਕਿ ਨਗਰ ਕੌਂਸਲ ਤਾਰੀਵਾਲ ਅਧਿਕਾਰੀਆਂ ਨੂੰ ਕਈ ਵਾਰ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਪਰ ਕੋਈ ਕਾਰਵਾਈ ਨਹੀਂ ਹੋਈ ਹੈ ਤੇ ਸ਼ਹਿਰ ਵਾਸੀਆਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਅਪੀਲ ਕੀਤੀ ਹੈ ਕਿ ਆਵਾਰਾ ਕੁੱਤਿਆਂ ਦੇ ਛੁਰ ਨੂੰ ਫੜ ਕੇ ਕਿਸੇ ਟੁਕਮੀ ਜਗ੍ਹਾ ਤੇ ਭੇਜਿਆ ਜਾਵੇ ਮੈਂ ਮਖਾਨ ਸਿੰਘ ਲਾਗੀ ਤਾਰੀਵਾਲ ਗਾਂਧੀ ਗਰਾਉਂਡ ਦੇ ਨੇੜੇ ਹੀ ਰਹਿੰਦੇ ਹਾਂ ਅਸੀਂ ਜਿਹੜੇ ਹੈਗੇ ਹਾਂ ਮਤਲਬ ਸੀਨੀਅਰ ਸਿਟੀਜ਼ਨ ਹੈ ਅਸੀਂ 4-5 ਜਾਣੇ ਇੱਥੇ ਗਾਂਧੀ ਗਰਾਉਂਡ 'ਚ ਰੋਲ ਸੈਰ ਕਰਨਾ ਹੁੰਦੇ ਹਾਂ ਇਥੇ ਸਾਰ ਕਰਦੇ ਤਾਂ ਕੁੱਤੇ ਆਂਦੀ ਐ ਇੰਨੀ ਬਹਿਸ਼ਟ ਪਈ ਹੋਈ ਆ ਵੀ 20-25 ਕੁੱਤੇ ਇੱਥੇ ਘੇਰਦੇ ਨੇ ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀ ਆ ਦੋ ਤੇ 10-12 ਕੁੱਤੇ ਨੇ ਤੇ 4-5 ਕੁੱਤੀਆਂ ਨੇ ਇੱਕ ਕੁੱਤੀ ਸੀ ਹੋਈ ਆ ਸਾਰੇ ਨੂੰ ਵੱਢਦੀ ਆ ਆ ਮੈਂ ਜਿੱਥੇ ਖੜਾ ਆ ਵਾਂ ਐਸਲੇ ਐਸਲੇ ਆ ਸਕੂਲ ਵਾਲੀ ਗੋਮੜ ਦਾ ਸੀਨੀਅਰ ਸੈਕਟਰੀ ਸਕੂਲ ਹੈਗਾ ਇੱਥੇ ਜਿੱਥੇ ਮੈਂ ਖੜਾ ਆਂ ਇਹਨਾਂ ਦੇ ਬੱਚਿਆਂ ਨੂੰ ਕੱਲ ਜਿਹੜੇ ਤੇ ਬੱਚੇ ਨੂੰ ਵੱਢ ਕੇ ਤੇ ਲੱਤ ਨੂੰ ਵੱਢ ਕੇ ਕੋਈ ਮੋਟੀ ਕੱਢ ਕੇ ਲਾਢੀ ਆ ਕੁੱਤੀ ਜਿਹੜੀ ਉਹ ਆ ਜੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ ਅੱਜ ਮੈਂ ਵੀ ਸੇਰੇ ਜਾਣ ਲਿਆ ਹਾਂ ਤੇ ਮੈਂ ਆਰਾਮ ਨਾਲ ਸੈਰ ਕਰਨ ਲਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪਾ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕੁਲਾ ਕੇ ਤੇ ਲਾਗੀ ਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਜਿਹੜਿਆ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ ਕਮੇਟੀ ਘਰ ਅੱਗੇ ਵੀ ਡੀਟੀ ਸਾਹਿਬ ਅੱਗੇ ਵੀ ਵੀ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਰਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਜੂ ਬੋਟੀ ਵੱਢੀ ਆ ਬੱਚੇ ਦੀ ਤੇ ਉਹ ਵੀ ਜਿਹੜਾ ਵਿਚਾਰਾ ਆਇਆ ਸਭਲ ਤੇ ਆਇਆ ਤੇ ਗਰੀਬ ਬੱਚਾ ਜੇ ਨਾ ਉਹ ਕੋਲਾਜ ਜੁਗ ਦੇ ਪੈਸੇ ਦੇ ਤੇ ਨਾ ਕੁਝ ਲਾ ਜੇ ਤੇ ਕੁੱਤੇ ਵਾਰਾ ਨੇ ਕਿ ਯਾ ਵਾਰਾ ਕੁੱਤੇ ਬੋਗੇ ਸਾਰੇ ਇਹ ਮੇਰੇ ਸ 15 20 ਕੁੱਤੇ ਨਹੀਂ ਜੀ ਇੱਥੇ ਪਏ ਫਿਰਦੇ ਨੇ ਜਿੰਦੀ ਘਰਉਣ ਚ ਝੁੰਡ ਬਣਾ ਕੇ ਪੈ ਝੁੰਡ ਬਣਾ ਕੇ ਪੈ ਜਾਂਦੇ ਨੇ ਜਿੰਦੇ ਵਿੱਚ ਮੈਂ ਸ਼ਰ ਕੰਦੇ ਹਾਂ ਤੇ ਮੇਰੇ ਨਾਲ ਸ਼ਰਮਾ ਜੀ ਹੀਗੇ ਨਾਲ ਬੈਠੇ ਸੀ ਰੌਣ ਦੇ ਉਤੇ ਪਰ ਉਹਨਾਂ ਨੇ ਆਣ ਕੇ ਛੋਟੀ ਉਹਨਾਂ ਦੇ ਹੱਥ ਤੇ ਜੇਹੀ ਤਾਂ ਉਹਨਾਂ ਨੇ ਮੈਨੂੰ ਹਥੋਂ ਆਣ ਕੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾ ਲਿਆ ਲੰਮੇ ਵਾਲੇ ਜਿਹੜੇ ਕੁੱਤੇ ਦੇ ਦੀਏ। ਹਾਂ ਜੀ ਮੇਰੇ। ਆਹੇ ਕਾਕ ਮੇਰੇ ਕੋ ਤੋੜਿਆ ਨਹੀਂ ਜਾਣ ਲੱਗਾ ਮੇਰੇ ਕੋਲ ਨਹੀਂ ਤੇ ਸਾਟ ਲੱਗੀ ਆ ਮਗਰ ਪਿੱਠ ਤੇ ਸਾਟ ਲੱਗੀ ਆ ਜੀ ਤੂੰ ਤੋੜਿਆ ਨਹੀਂ ਜਾਣ ਲੱਗਾ। ਮੈਂ ਜੀ ਚਰਮਾ ਸਾਫਾ ਪ੍ਰਧਾਨ ਨਗਰਪਾਲਿਕਾ ਤਾਰੀਵਾਲ ਗਲੀ ਗਾਂਧੀ ਗਰੋਂ ਦਾ ਰਹਿਣ ਵਾਲਾ ਤੇ ਇੱਥੇ ਬੜੇ ਜਿਹੜੇ 15 16 ਜਿਹੜੇ ਡੋਜ਼ ਜਿਹੜੇ ਬੱਚਿਆਂ ਨੂੰ ਜੋ ਦਿਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਾ ਨੂੰ ਬਹੁਤ ਬਾਈਟ ਕਰਦੇ ਆ ਤੇ ਇੱਥੇ 15-16 ਬੱਚਿਆਂ ਨੂੰ ਵੀ ਸਕੂਲ ਦੇ ਚਾਰ-ਪੰਜ ਦਿਨ ਦੇ ਵਿੱਚ ਕੱਟ ਦਿੱਤੇ ਆ ਅੱਜ ਸਰਦਾਰ ਮਖਵਨ ਸਿੰਘ ਨਾਗੀ ਜੀ ਨੰਗਣ ਦੇ ਹੀ ਤੇ ਇਹਨਾਂ ਨੂੰ ਇਸ ਕੁੱਤੇ ਨੇ ਕਟਿਆ ਜਦਕਿ ਆਪਾਂ ਇਸ ਦੀ ਬੜੀ ਅੱਗੇ ਵੀ ਕੋਹਾਰ ਲਾਉਂਦੇ ਰਹੇ ਆ ਕਿ ਕਹੇ ਨੇ ਅਜੇ ਤੱਕ ਇਹਦਾ ਹੱਲ ਨਹੀਂ ਕੀਤਾ ਆਪਾਂ ਪ੍ਰਸ਼ਾਸਨ ਨਾਲ ਗਏ ਫਿਰ ਬੁਖਾਰ ਲਾਲ ਕਹਿੰਦੇ ਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸਹਿਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆ ਜਾਂਦੇ ਰਸਤਾ ਹੀ ਇਹ ਹੈ ਉਹ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਧੰਨਵਾਦ ਜਿਹੜੇ ਜਿਹੜੇ ਲੋਕ ਸਾਰੇ ਮੰਦਰ ਜਾਂਦੇ ਆ ਉਹ ਵੀ ਗਰਾਉਂਡ ਵਿੱਚ ਜਾਂਦੇ ਆ ਗਰਾਉਂਡ ਦੇ ਵਿੱਚੋਂ ਨੰਗਾ ਕਰ ਸਾਰਾ ਰਸਤਾ ਤੇ ਗਰਾਉਂਡ ਦੇ ਵਿੱਚ ਆਂਦੀ ਆ ਲੇਕਿਨ ਜਿਹੜੇ ਲੋਕ ਆਂਦੇ ਆ ਉਤੋਂ ਦੀ ਗਲੀ ਥਾਣੀ ਹੋ ਕੇ ਵੱਲ ਕੱਟ ਕੇ ਆਂਦੇ ਆ ਉਹ ਵੀ ਸਾਨੂੰ ਉਹ ਹੀ ਵਾਰ-ਵਾਰ ਕਹਿੰਦੇ ਪ੍ਰਧਾਨ ਜੀ ਕਰੋ ਇਹ ਹਾਲ ਆਪਾਂ ਤੇ ਕਿਹਨਾਂ ਕਮੇਟੀ ਨੂੰ ਕਹਿ ਸਕਦੇ ਆ ਕਮੇਟੀ ਨੂੰ ਅੱਜ ਵੀ ਕਿਹਾ ਉਹ ਕਹਿੰਦੇ ਆ ਜੀ ਅਜੇ ਹੱਲ ਕਰ ਦਿੰਦੇ ਆ